ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਇੱਕ ਨਵੇਂ ਤਰੀਕੇ ਨਾਲ ਮੂਲੀਆਂ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਕਦੇ ਵੀ ਮੂਲੀਆਂ ਦੇ ਪਰੌਂਠੇ ਨਹੀਂ ਬਣਾਏ ਹੋਣਗੇ। ਬਹੁਤ ਹੀ ਆਸਾਨੀ ਨਾਲ ਇਹ ਝਟਪਟ ਬਣ ਕੇ ਤਿਆਰ ਹੋ ਜਾਂਦੇ ਹਨ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅਤੇ ਜੇਕਰ ਇਹ ਰੈਸਪੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲਿਏ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਮੂਲੀਆਂ ਦੇ ਪਰੌਂਠੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਇੱਥੇ ਦੋ ਮੂਲੀਆਂ ਲਈਆਂ ਹਨ। ਮੂਲੀਆਂ ਨੂੰ ਅਸੀਂ ਇੱਥੇ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਹੁਣ ਛਿੱਲ ਲਵਾਂਗੇ। ਅਸੀਂ ਇੱਥੇ ਨਰਮ ਮੂਲੀਆਂ ਦੀ ਵਰਤੋਂ ਕਰਨੀ ਹੈ, ਪੱਕੀਆਂ ਮੂਲੀਆਂ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਹੈ। ਇੱਥੇ ਅਸੀਂ ਇੱਕ ਪੀਲਰ ਦੇ ਨਾਲ ਦੋਨਾਂ ਮੂਲੀਆਂ ਨੂੰ ਛਿੱਲ ਕੇ ਤਿਆਰ ਕਰ ਲਵਾਂਗੇ ਤਾਂ ਕਿ ਅਸੀਂ ਬਾਅਦ ਵਿੱਚ ਇਹਨਾਂ ਨੂੰ ਕੱਦੂਕਸ ਕਰ ਸਕੀਏ। ਇੱਥੇ ਅਸੀਂ ਮੂਲੀਆਂ ਦੇ ਸਾਰੇ ਛਿੱਲਕ ਉਤਾਰ ਦਿੱਤੇ ਹਨ ਅਤੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ। ਹੁਣ ਅਸੀਂ ਇਹਨਾਂ ਮੂਲੀਆਂ ਨੂੰ ਕੱਦੂਕਸ ਕਰਾਂਗੇ। ਉਸ ਦੇ ਲਈ ਅਸੀਂ ਇੱਕ ਕੱਦੂਕਸ ਲੈ ਲਵਾਂਗੇ ਅਤੇ ਉਸ ਦੇ ਨਾਲ ਸਾਰੀਆਂ ਮੂਲੀਆਂ ਨੂੰ ਅਸੀਂ ਕੱਦੂਕਸ ਕਰ ਲਵਾਂਗੇ। ਅਸੀਂ ਇੱਥੇ ਮੂਲੀਆਂ ਨੂੰ ਥੋੜਾ ਮੋਟਾ ਹੀ ਕੱਦੂਕਸ ਕਰਨਾ ਹੈ। ਅਸੀਂ ਇੱਥੇ ਦੋਨਾਂ ਮੂਲੀਆਂ ਨੂੰ ਕੱਦੂਕਸ ਕਰ ਲਿਆ ਹੈ। ਹੁਣ ਅਸੀਂ ਅੱਜ ਦੀ ਰੈਸਪੀ ਬਣਾਉਣ ਦੇ ਲਈ ਇੱਕ ਪਰਾਤ ਲੈ ਲਵਾਂਗੇ। ਉਸ ਦੇ ਵਿੱਚ ਅਸੀਂ ਇੱਕ ਵੱਡੀ ਕੌਲੀ ਮੱਕੀ ਦਾ ਆਟਾ ਲੈ ਲਵਾਂਗੇ। ਆਟੇ ਨੂੰ ਅਸੀਂ ਇੱਥੇ ਛਾਣ ਕੇ ਹੀ ਲੈਣਾ ਹੈ। ਉਸ ਤੋਂ ਬਾਅਦ ਅਸੀਂ ਇਸ ਆਟੇ ਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਪਾ ਦੇਵਾਂਗੇ। ਅਸੀਂ ਇੱਥੇ ਮੂਲੀਆਂ ਦੇ ਪਾਣੀ ਨੂੰ ਨਿਚੋੜ ਕੇ ਹੀ ਪਾਉਣਾ ਹੈ। ਹੁਣ ਅਸੀਂ ਇੱਕ ਕੌਲੀ ਪਿਆਜ਼ਾਂ ਦੀਆਂ ਭੁੱਕਾਂ ਪਾ ਲਵਾਂਗੇ। ਹੁਣ ਅਸੀਂ ਥੋੜੇ ਜਿਹੇ ਮਸਾਲੇ ਐਡ ਕਰ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਚਮਚ ਅਸੀਂ ਇੱਥੇ ਧਨੀਆ ਪਾਊਡਰ ਪਾਵਾਂਗੇ। ਅੱਧਾ ਚਮਚ ਹੀ ਅਸੀਂ ਜਵੈਣ ਪਾਵਾਂਗੇ। ਜਵੈਣ ਨੂੰ ਅਸੀਂ ਹੱਥਾਂ ਦੇ ਨਾਲ ਕਰਸ਼ ਕਰਕੇ ਪਾਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਅੱਜ ਦੀ ਸਾਡੀ ਇਸ ਰੈਸਪੀ ਦੇ ਵਿੱਚ ਇਸ ਦਾ ਫਲੇਵਰ ਬਹੁਤ ਹੀ ਵਧੀਆ ਆਵੇਗਾ। ਅੱਧਾ ਚਮਚ ਹੀ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇੱਕ ਚਮਚ ਅਸੀਂ ਇੱਥੇ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਨੂੰ ਅਸੀਂ ਇੱਥੇ ਦਰਦਰਾ ਪੀਸ ਕੇ ਲਿਆ ਹੈ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮੱਕੀ ਦੇ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਇੱਥੇ ਅਸੀਂ ਸਾਰੀਆਂ ਚੀਜ਼ਾਂ ਨੂੰ ਮੱਕੀ ਦੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਹੈ। ਹੁਣ ਅਸੀਂ ਆਪਣੇ ਆਟੇ ਨੂੰ ਦੋ ਭਾਗਾਂ ਦੇ ਵਿੱਚ ਡਿਵਾਈਡ ਕਰ ਦੇਵਾਂਗੇ। ਇੱਥੇ ਅਸੀਂ ਜਿੰਨਾ ਕੁ ਪਹਿਲਾਂ ਮੱਕੀ ਦੇ ਆਟੇ ਨੂੰ ਵਰਤੋਂ ਵਿੱਚ ਲੈਣਾ ਹੈ, ਉਨੇ ਕੁ ਨੂੰ ਅਸੀਂ ਇੱਕ ਸਾਈਡ ਤੇ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਮੱਕੀ ਦੇ ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ ਗੁੰਨ ਕੇ ਤਿਆਰ ਕਰ ਲਵਾਂਗੇ। ਇੱਥੇ ਅਸੀਂ ਸਾਰਾ ਪਾਣੀ ਇੱਕੋ ਵਾਰੀ ਨਹੀਂ ਪਾਵਾਂਗੇ। ਬਿਲਕੁਲ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਅਸੀਂ ਇੱਥੇ ਮੱਕੀ ਦੇ ਆਟੇ ਨੂੰ ਬਿਲਕੁਲ ਸੌਫਟ ਗੁੰਨ ਕੇ ਤਿਆਰ ਕਰਾਂਗੇ। ਤੁਸੀਂ ਇੱਥੇ ਜਿੰਨੇ ਵਧੀਆ ਤਰੀਕੇ ਨਾਲ ਮੱਕੀ ਦੇ ਆਟੇ ਨੂੰ ਗੁੰਨੋਗੇ, ਉਨੀ ਹੀ ਵਧੀਆ ਅੱਜ ਦੀ ਸਾਡੀ ਇਹ ਰੈਸਪੀ ਬਣ ਕੇ ਤਿਆਰ ਹੋਵੇਗੀ। ਜਿਨ੍ਹਾਂ ਨੂੰ ਮੱਕੀ ਦੇ ਆਟੇ ਦੀ ਰੋਟੀ ਬਣਾਉਣਾ ਨਹੀਂ ਆਉਂਦਾ ਹੈ, ਉਹ ਇਹ ਰੈਸਪੀ ਜ਼ਰੂਰ ਦੇਖਣ।
ਦੋ ਸੌਖੇ ਤਰੀਕਿਆਂ ਦੇ ਨਾਲ ਅੱਜ ਅਸੀਂ ਮੂਲੀ ਵਾਲੇ ਮੱਕੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਇੱਥੇ ਮੱਕੀ ਦੇ ਆਟੇ ਨੂੰ ਮਲ-ਮਲ ਕੇ ਗੁੰਨਣਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਸਾਡੀ ਮੱਕੀ ਦੀ ਰੋਟੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇਗੀ। ਅਸੀਂ ਇੱਥੇ ਮੱਕੀ ਦੇ ਆਟੇ ਨੂੰ ਵਧੀਆ ਤਰੀਕੇ ਨਾਲ ਗੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਮੂਲੀਆਂ ਵਾਲੇ ਪਰੌਂਠੇ ਬਣਾਉਣੇ ਸ਼ੁਰੂ ਕਰ ਦੇਵਾਂਗੇ। ਉਸ ਦੇ ਲਈ ਅਸੀਂ ਆਪਣੇ ਮੱਕੀ ਦੇ ਆਟੇ ਦਾ ਛੋਟਾ ਜਿਹਾ ਇੱਕ ਪੇੜਾ ਬਣਾ ਲਵਾਂਗੇ। ਜਿਸ ਸਾਈਜ਼ ਦੇ ਤੁਸੀਂ ਆਪਣੇ ਪਰੌਂਠੇ ਬਣਾਉਣੇ ਹੋਣ, ਉਸੇ ਸਾਈਜ਼ ਦਾ ਤੁਸੀਂ ਆਪਣਾ ਪੇੜਾ ਬਣਾ ਕੇ ਤਿਆਰ ਕਰ ਲੈਣਾ। ਅਸੀਂ ਇੱਥੇ ਮੀਡੀਅਮ ਸਾਈਜ਼ ਦਾ ਆਪਣਾ ਮੱਕੀ ਦਾ ਪੇੜਾ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਇਸ ਆਟੇ ਨੂੰ ਥੋੜਾ ਜਿਹਾ ਵਧਾ ਲਵਾਂਗੇ। ਉਸ ਦੇ ਲਈ ਅਸੀਂ ਹੱਥਾਂ ਦੇ ਵਿੱਚ ਆਟੇ ਨੂੰ ਪ੍ਰੈਸ ਕਰਦੇ ਹੋਏ ਗੋਲ-ਗੋਲ ਘੁਮਾਉਂਦੇ ਜਾਵਾਂਗੇ। ਇੱਥੇ ਸਾਡਾ ਪਰੌਂਠੇ ਬਣਾਉਣ ਦੇ ਲਈ ਪੇੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਸਭ ਤੋਂ ਸੌਖੇ ਤਰੀਕੇ ਦੇ ਨਾਲ ਮੂਲੀਆਂ ਵਾਲੇ ਮੱਕੀ ਦੇ ਪਰੌਂਠੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਚਕਲੇ ਦੇ ਉੱਪਰ ਇੱਕ ਲਿਫਾਫਾ ਰੱਖ ਲਵਾਂਗੇ। ਤੁਸੀਂ ਇੱਥੇ ਕੋਈ ਵੀ ਲਿਫਾਫਾ ਲੈ ਸਕਦੇ ਆ। ਉਸ ਤੋਂ ਬਾਅਦ ਅਸੀਂ ਹੁਣ ਆਪਣਾ ਤਿਆਰ ਕੀਤਾ ਹੋਇਆ ਪੇੜਾ ਰੱਖ ਲਵਾਂਗੇ ਅਤੇ ਆਪਣੀ ਹਥੇਲੀਆਂ ਦੇ ਨਾਲ ਪ੍ਰੈਸ ਕਰਦੇ ਹੋਏ ਇਸ ਪੇੜੇ ਨੂੰ ਵਧਾਉਂਦੇ ਜਾਵਾਂਗੇ। ਅਸੀਂ ਜਿਵੇਂ-ਜਿਵੇਂ ਆਪਣੀ ਹਥੇਲੀਆਂ ਦੇ ਨਾਲ ਇਸ ਪੇੜੇ ਨੂੰ ਪ੍ਰੈਸ ਕਰਦੇ ਜਾਵਾਂਗੇ, ਇਹ ਆਪਣੇ ਆਪ ਹੀ ਵੱਧਦਾ ਜਾਵੇਗਾ। ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅੱਜ ਅਸੀਂ ਇਹ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਜਿਨ੍ਹਾਂ ਨੂੰ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਉਹ ਵੀ ਇਸ ਤਰੀਕੇ ਨਾਲ ਮੱਕੀ ਦੀ ਰੋਟੀ ਬਹੁਤ ਹੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਆ। ਇੱਥੇ ਅਸੀਂ ਆਪਣਾ ਮੱਕੀ ਦਾ ਮੂਲੀਆਂ ਵਾਲਾ ਪਰੌਂਠਾ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇੱਕ ਸਾਈਡ ਤੋਂ ਲਿਫਾਫੇ ਨੂੰ ਚੱਕਦੇ ਹੋਏ ਬਹੁਤ ਹੀ ਆਸਾਨੀ ਦੇ ਨਾਲ ਮੱਕੀ ਦੇ ਪਰੌਂਠੇ ਨੂੰ ਚੱਕ ਸਕਦੇ ਹਾਂ। ਇਸ ਤਰ੍ਹਾਂ ਲਿਫਾਫੇ ਦੇ ਉੱਪਰ ਰੋਟੀ ਪਕਾਉਣ ਦੇ ਨਾਲ ਇਹ ਬਿਲਕੁਲ ਵੀ ਚਕਲੇ ਦੇ ਨਾਲ ਚਿਪਕਦੀ ਨਹੀਂ ਹੈ ਅਤੇ ਬਹੁਤ ਹੀ ਆਸਾਨੀ ਦੇ ਨਾਲ ਅਸੀਂ ਇਸ ਨੂੰ ਕੱਢ ਸਕਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਆ ਕਿ ਬਿਲਕੁਲ ਗੋਲ ਅਸੀਂ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰ ਲਈ ਹੈ। ਦੂਸਰੀ ਤਰਫ ਤਵੇ ਨੂੰ ਵੀ ਅਸੀਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ। ਹੁਣ ਅਸੀਂ ਆਪਣੇ ਮੱਕੀ ਦੇ ਮੂਲੀਆਂ ਵਾਲੇ ਪਰੌਂਠੇ ਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਇੱਕ ਮਿੰਟ ਬਾਅਦ ਅਸੀਂ ਹੁਣ ਆਪਣੇ ਪਰੌਂਠੇ ਨੂੰ ਦੂਸਰੀ ਸਾਈਡ ਤੋਂ ਵੀ ਪਲਟ ਕੇ ਸੇਕ ਲਵਾਂਗੇ। ਇੱਥੇ ਅਸੀਂ ਆਪਣੇ ਪਰੌਂਠੇ ਨੂੰ ਇੱਕ ਸਾਈਡ ਤੋਂ ਹਲਕਾ ਜਿਹਾ ਸੇਕ ਲਿਆ ਹੈ। ਹੁਣ ਅਸੀਂ ਆਪਣੇ ਪਰੌਂਠੇ ਦੇ ਉੱਪਰ ਥੋੜਾ ਜਿਹਾ ਘਿਓ ਲਗਾ ਦੇਵਾਂਗੇ। ਅਸੀਂ ਇੱਥੇ ਦੇਸੀ ਘਿਓ ਹੀ ਲਗਾਵਾਂਗੇ। ਦੇਸੀ ਘਿਓ ਲਗਾਉਣ ਦੇ ਨਾਲ ਮੂਲੀਆਂ ਵਾਲੇ ਮੱਕੀ ਦੇ ਪਰੌਂਠਿਆਂ ਦੇ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਹੁਣ ਅਸੀਂ ਪਲਟ ਕੇ ਦੂਸਰੀ ਸਾਈਡ ਵੀ ਘਿਓ ਲਗਾ ਲਵਾਂਗੇ। ਇੱਥੇ ਅਸੀਂ ਦੂਸਰੀ ਸਾਈਡ ਵੀ ਚੰਗੀ ਤਰ੍ਹਾਂ ਦੇ ਨਾਲ ਘਿਓ ਲਗਾ ਲਿਆ ਹੈ। ਹੁਣ ਅਸੀਂ ਪਲਟ ਕੇ ਇਸ ਸਾਈਡ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਸੇਕ ਲਵਾਂਗੇ। ਇੱਥੇ ਅਸੀਂ ਦੋਨੋਂ ਸਾਈਡਾਂ ਤੋਂ ਆਪਣੇ ਪਰੌਂਠੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੇਕ ਲਿਆ ਹੈ। ਹੁਣ ਅਸੀਂ ਆਪਣੇ ਇਸ ਮੂਲੀਆਂ ਵਾਲੇ ਮੱਕੀ ਦੇ ਪਰੌਂਠੇ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਇਸ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ। ਹੁਣ ਅਸੀਂ ਦੂਸਰੇ ਤਰੀਕੇ ਨਾਲ ਮੱਕੀ ਦੀ ਰੋਟੀ ਬਣਾਉਣਾ ਸ਼ੁਰੂ ਕਰ ਦੇਵਾਂਗੇ। ਉਸ ਦੇ ਲਈ ਅਸੀਂ ਚਕਲੇ ਦੇ ਉੱਪਰ ਥੋੜਾ ਜਿਹਾ ਸੁੱਕਾ ਮੱਕੀ ਦਾ ਧੂੜਾ ਲਗਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇੱਕ ਪੇੜੇ ਨੂੰ ਇਸ ਧੂੜੇ ਦੇ ਉੱਪਰ ਰੱਖ ਕੇ ਪ੍ਰੈਸ ਕਰਦੇ ਜਾਵਾਂਗੇ।
ਇਸ ਤਰ੍ਹਾਂ ਵੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰ ਸਕਦੇ ਹਾਂ। ਅਸੀਂ ਇੱਥੇ ਹੱਥ ਨੂੰ ਹਲਕਾ ਜਿਹਾ ਪਾਣੀ ਲਗਾਉਣ ਤੋਂ ਬਾਅਦ ਆਪਣੇ ਇਸ ਪੇੜੇ ਨੂੰ ਪ੍ਰੈਸ ਕਰਦੇ ਜਾਵਾਂਗੇ। ਇੱਥੇ ਅਸੀਂ ਇਸ ਤਰੀਕੇ ਦੇ ਨਾਲ ਵੀ ਆਪਣੀ ਮੱਕੀ ਦੀ ਰੋਟੀ ਨੂੰ ਬੇਲ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਬਿਲਕੁਲ ਗੋਲ ਸਾਡੀ ਮੱਕੀ ਦੀ ਰੋਟੀ ਬਣ ਕੇ ਤਿਆਰ ਹੋਈ ਹੈ ਤੇ ਕਿਸੇ ਵੀ ਬੰਨੇ ਇਹ ਟੁੱਟੀ ਨਹੀਂ ਹੈ। ਹੁਣ ਅਸੀਂ ਆਪਣੇ ਚਕਲੇ ਨੂੰ ਚੱਕਦੇ ਹੋਏ ਇੱਕ ਸਾਈਡ ਆਪਣੇ ਹੱਥ ਦੇ ਉੱਪਰ ਇਸ ਰੋਟੀ ਨੂੰ ਰੱਖ ਲਵਾਂਗੇ। ਇਸ ਤਰ੍ਹਾਂ ਅਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਣੀ ਇਸ ਰੋਟੀ ਨੂੰ ਬਣਾ ਸਕਦੇ ਹਾਂ। ਹੁਣ ਅਸੀਂ ਆਪਣੇ ਇਸ ਤਿਆਰ ਕੀਤੇ ਹੋਏ ਪਰੌਂਠੇ ਨੂੰ ਤਵੇ ਦੇ ਉੱਪਰ ਪਾ ਦੇਵਾਂਗੇ। ਇੱਥੇ ਸਾਡਾ ਇਹ ਮੂਲੀਆਂ ਵਾਲਾ ਪਰੌਂਠਾ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਦੇ ਨਾਲ ਸੇਕ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਦੇ ਨਾਲ ਸੇਕ ਲਵਾਂਗੇ। ਇੱਥੇ ਅਸੀਂ ਹੁਣ ਆਪਣੇ ਪਰੌਂਠੇ ਦੇ ਉੱਪਰ ਥੋੜਾ ਜਿਹਾ ਦੇਸੀ ਘਿਓ ਲਗਾ ਦੇਵਾਂਗੇ ਅਤੇ ਇਸ ਨੂੰ ਪਲਟ ਕੇ ਅਸੀਂ ਦੂਸਰੀ ਸਾਈਡ ਤੋਂ ਵੀ ਹੁਣ ਸੇਕ ਲਵਾਂਗੇ। ਦੂਸਰੀ ਸਾਈਡ ਵੀ ਅਸੀਂ ਹੁਣ ਥੋੜਾ ਜਿਹਾ ਘਿਓ ਲਗਾ ਦੇਵਾਂਗੇ। ਇਸ ਤਰ੍ਹਾਂ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮੱਕੀ ਦੇ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਆ। ਤੁਸੀਂ ਜਿਸ ਨੂੰ ਵੀ ਇਹ ਪਰੌਂਠੇ ਬਣਾ ਕੇ ਖਵਾਓਗੇ, ਤੁਹਾਡੀ ਬਾਰ-ਬਾਰ ਤਾਰੀਫ ਕਰਨਗੇ। ਬਹੁਤ ਹੀ ਟੇਸਟੀ ਅਤੇ ਨਰਮ-ਨਰਮ ਇਹ ਪਰੌਂਠੇ ਬਣ ਕੇ ਤਿਆਰ ਹੁੰਦੇ ਹਨ। ਇੱਥੇ ਅਸੀਂ ਇਹ ਮੂਲੀਆਂ ਵਾਲੇ ਮੱਕੀ ਦੇ ਪਰੌਂਠੇ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਸੇਕ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਇਸ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ। ਹੁਣ ਅਸੀਂ ਆਪਣੇ ਸਾਰੇ ਇਹਨਾਂ ਪਰੌਂਠਿਆਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਇਹਨਾਂ ਪਰੌਂਠਿਆਂ ਨੂੰ ਦਹੀਂ ਜਾਂ ਫਿਰ ਕਿਸੇ ਵੀ ਚਟਨੀ ਦੇ ਨਾਲ ਖਾ ਸਕਦੇ ਆ। ਚਾਹ ਦੇ ਨਾਲ ਇਹ ਪਰੌਂਠੇ ਬਹੁਤ ਹੀ ਟੇਸਟੀ ਲੱਗਦੇ ਹਨ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਮੂਲੀਆਂ ਵਾਲੇ ਮੱਕੀ ਦੇ ਪਰੌਂਠੇ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।